ਤਾਂ ਜਦੋਂ ਸਾਰੇ ਜਾਣੇ ਵਿਆਹ ਦੇ ਵਿੱਚ ਖੂਬ ਮਨੋਰੰਜਨ ਕਰ ਰਹੇ ਸੀ, ਇੰਜੋਏ ਕਰ ਰਹੇ ਸੀ, ਤਾਂ ਉੱਥੇ ਦੂਜੇ ਪਾਸੇ ਕਿਸੇ ਸ਼ਖਸ ਦੇ ਵੱਲੋਂ ਵਿਆਹ ਦੇ ਵਿੱਚ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ। ਸੋ ਚੋਰੀ ਦੀ ਘਟਨਾ ਵੀ ਕੋਈ ਛੋਟੀ-ਮੋਟੀ ਨਹੀਂ ਹੈ, ਸਗੋਂ ਉਹ ਬੈਗ ਚੁੱਕਿਆ ਜਾਂਦਾ ਹੈ ਜਿਸ ਦੇ ਵਿੱਚ 350 ਤੋਂ 400 ਗ੍ਰਾਮ ਸੋਨੇ ਦੇ ਗਹਿਣੇ ਤੇ ਕਿੰਨੇ ਸ਼ਗਨਾਂ ਦੇ ਲਿਫਾਫੇ ਪਏ ਹੋਏ ਸੀ। ਹਾਲਾਂਕਿ ਇਹ ਮਾਮਲਾ ਹੈਰਾਨ ਕਰ ਦਿੰਦਾ ਹੈ ਜਦੋਂ ਇਹ ਤਸਵੀਰਾਂ ਲੁਧਿਆਣਾ ਸ਼ਹਿਰ ਤੋਂ ਸਾਹਮਣੇ ਆਉਂਦੀਆਂ ਨੇ। ਤਾਂ ਦੱਸ ਦਈਏ ਕਿ ਵਿਆਹ ਸਮਾਗਮ ਦੇ ਵਿੱਚ ਸਾਰੇ ਇੰਨੇ ਜ਼ਿਆਦਾ ਰੁੱਝੇ ਹੋਏ ਸੀ ਕਿ ਕਿਸੇ ਨੂੰ ਉਸ ਬੈਗ ਦਾ ਧਿਆਨ ਹੀ ਨਹੀਂ ਪਿਆ ਤੇ ਇੱਕ ਨੌਜਵਾਨ ਆਉਂਦਾ ਹੈ ਜਿਸ ਨੇ ਵੇਟਰ ਦੀ ਯੂਨੀਫਾਰਮ ਪਾਈ ਹੁੰਦੀ ਹੈ। ਹਾਲਾਂਕਿ ਇਹ ਕਹਿਣਾ ਗਲਤ ਹੋਏਗਾ ਕਿ ਉਹ ਵੇਟਰ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਉਸ ਦੀ ਵੱਲੋਂ ਹਰਕਤ ਕੀਤੀ ਗਈ ਹੈ, ਮੈਨੇਜਮੈਂਟ ਦੇ ਉੱਤੇ ਸਵਾਲ ਨੇ ਜਿਹੜੇ ਜ਼ਰੂਰ ਚੁੱਕੇ ਜਾਂਦੇ ਨੇ। ਆਓ ਪਹਿਲਾਂ ਤਸਵੀਰਾਂ ਦੇਖ ਲੈਂਦੇ ਹਾਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਇੱਕ ਸ਼ਖਸ ਜਿਸ ਨੇ ਵਾਈਟ ਕਲਰ ਦੀ ਸ਼ਰਟ ਪਹਿਨੀ ਹੋਈ ਹੈ, ਬਲੈਕ ਕਲਰ ਦਾ ਉਸਦੇ ਹੱਥ ਦੇ ਵਿੱਚ ਕੋਟ ਜੋ ਕਿ ਬਾਂਹ ਤੇ ਟੰਗਿਆ ਹੋਇਆ ਹੈ, ਕਿਵੇਂ ਹੌਲੀ-ਹੌਲੀ ਸੋਫੇ ਦੇ ਬਿਲਕੁਲ ਨਜ਼ਦੀਕ ਜਾਂਦਾ ਤੇ ਫਿਰ ਉੱਥੋਂ ਬੈਗ ਚੁੱਕ ਕੇ ਆਪਣੇ ਕੋਟ ਦੇ ਬਿਲਕੁਲ ਹੇਠਾਂ ਲੁਕੋ ਲੈਂਦਾ ਤੇ ਉੱਥੋਂ ਫਰਾਰ ਹੋ ਜਾਂਦਾ ਹੈ। ਸਾਰੀਆਂ ਤਸਵੀਰਾਂ CCTV ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤਸਵੀਰਾਂ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਨਿਡਰਤਾ ਦੇ, ਕਿੰਨੀ ਹਿੰਮਤ ਦੇ ਨਾਲ ਇਸ ਦੇ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਹੈ ਜਿਹੜਾ ਦਿੱਤਾ ਜਾਂਦਾ। ਤਾਂ ਬਿਲਕੁਲ ਇਹ ਵੀ ਤੁਸੀਂ ਦੇਖ ਸਕਦੇ ਹੋ ਕਿ ਚਾਰੇ ਪਾਸੇ ਗੈਸਟ ਹੀ ਗੈਸਟ ਨਜ਼ਰ ਆ ਰਹੇ ਨੇ, ਸਾਰੇ ਮਹਿਮਾਨ ਬੈਠੇ ਹੋਏ ਨੇ, ਵਿਆਹ ਵਾਲਾ ਮਾਹੌਲ ਬਣਿਆ ਹੋਇਆ ਹੈ ਔਰ ਫਿਰ ਵੀ ਇਸ ਤਰੀਕੇ ਦੇ ਨਾਲ ਚੋਰੀ ਹੁੰਦੀ ਹੈ ਜਿਸ ਦੀ ਕਿਸੇ ਨੂੰ ਭਿਣਕ ਤੱਕ ਨਹੀਂ ਲੱਗਦੀ।
ਲੜਕੀ ਦਾ ਫਾਦਰ ਹੈ ਔਰ ਅਸੀਂ ਸਗਨ ਲਗਾਉਣ ਵਾਸਤੇ ਅਸੀਂ ਇੱਥੇ ਆਏ ਸੀਗੇ ਬੇਟੀ ਨੂੰ।
ਹਾਂਜੀ।
ਤੇ ਪਿਤਾ ਜੀ ਨੇ ਸਮਾਨ ਪਕੜਿਆ ਹੋਇਆ ਸੀਗਾ, ਆਪਣੀ ਕੁਰਸੀ ਤੇ ਰੱਖਿਆ ਦਾ ਸੀਗਾ। ਉਹ ਇੱਕ ਮਿੰਟ, ਇੱਕ ਸੈਕਿੰਡ ਵਾਸਤੇ ਹੀ ਖੜੇ ਹੋਏ ਨੇ ਤੇ ਪਿੱਛੋਂ ਆਇਆ ਬੰਦਾ, ਉਹ ਬੈਗ ਚੁੱਕ ਕੇ ਨਾਲ ਹੀ ਭੱਜ ਗਿਆ। ਨਾਲ ਹੀ ਇਹਨਾਂ ਨੇ ਰੌਲਾ ਪਾਤਾ, ਸਮਾਨ ਸਾਡਾ ਚੁੱਕਿਆ ਗਿਆ ਜੀ, ਬੈਗ ਲੈ ਕੇ ਬੰਦਾ ਭੱਜ ਗਿਆ।
ਕਹਿੰਦੇ CCTV ਤਸਵੀਰਾਂ ਵੀ ਕਹਿੰਦੇ।
CCTV ਦੇ ਵਿੱਚ ਆ ਗਈ ਹੈ, ਫੁਟੇਜ ਆ ਗਈ ਹੈ ਜੀ ਉਹਦੀ। ਹੁਣ ਇਹਨਾਂ ਦੇ ਚਾਹੀਦਾ ਵਾ ਜਿਹੜੇ ਰਿਜ਼ੋਰਟ ਵਾਲੇ ਹੈਗੇ ਨੇ, ਇਹਨੂੰ ਸਾਰਾ ਵੈਰੀਫਾਈ ਕਰਨ, ਸਾਰੀ ਜਿਹੜੀ ਫੁਟੇਜ ਕੈਮਰੇ ਦੀ ਹੈਗੀ ਹੈ ਉਹ ਉਹਦੇ ਹਿਸਾਬ ਨਾਲ।
ਹੋ ਗਿਆ ਜੀ।
ਬਿਲਕੁਲ, ਜਿਸ ਤਰ੍ਹਾਂ ਫੌਜੀ ਕੱਟ ਉਹਨੇ ਕੀਤੀ ਹੋਈ ਹੈ, ਜਿਸ ਤਰ੍ਹਾਂ ਵੇਟਰਾਂ ਦੀ ਹੁੰਦੀ ਹੈ, ਉਹ ਸੀਗੀ। ਉਹਨੇ ਆਪਣੇ ਕੋਟ ਜਿਹੜਾ ਹੱਥ 'ਚ ਫੜਿਆ ਦਾ ਸੀਗਾ, ਬੈਗ ਇਸ ਤਰ੍ਹਾਂ ਫੜ ਕੇ ਉੱਤੇ ਕੋਟ ਰੱਖ ਕੇ ਤੇ ਭੱਜ ਗਿਆ।
ਕੀ ਕੀ ਸੀਗਾ ਜੀ?
ਬੈਗ ਦੇ ਵਿੱਚ ਦੇਖੋ ਜੀ, ਜੋ ਰਿਸ਼ਤੇਦਾਰਾਂ ਨੇ ਸਾਰਿਆਂ ਨੇ ਜੇਵਰ ਪਾਇਆ ਬੱਚੀ ਨੂੰ, ਗੋਲਡ ਦੀ ਜਿਊਲਰੀ ਹੈ, ਸ਼ਗਨ ਵਾਲੇ ਲਿਫਾਫੇ ਨੇ ਸਾਰੇ ਉਹਦੇ ਵਿੱਚ, ਸਾਰਾ ਕੁਝ ਹੀ ਉਹਦੇ ਵਿੱਚ ਹੈ।
ਤੇ ਲਗਭਗ ਕਿੰਨੇ ਦਾ ਨੁਕਸਾਨ ਕਰ ਗਏ ਨੇ? ਲਗਭਗ ਕਰੋੜ ਤੋਂ ਉੱਤੇ ਦੱਸਿਆ ਜਾ ਰਿਹਾ।
ਲਗਭਗ ਇਹਦੇ ਆਸ-ਪਾਸ ਸਮਝ ਲਓ ਜੀ ਸਾਰੀਆਂ ਸਭ ਹੈਸੀਅਤਾਂ ਨੇ ਜਿਹੜੀਆਂ ਇੱਥੇ ਆਈਆਂ ਹੋਈਆਂ ਨੇ ਫੰਕਸ਼ਨ ਦੇ ਵਿੱਚ।
ਤੇ ਸੋਨਾ ਕਿੰਨਾ ਕੁ ਦੱਸਿਆ ਜਾ ਰਿਹਾ?
ਸੋਨਾ ਤੇ ਮੰਨ ਕੇ ਚੱਲੋ ਜੀ 400 450 ਗ੍ਰਾਮ ਦੇ ਅੱਗੇ ਵਿੱਚ ਵਿੱਚ ਹੋਏਗਾ।
ਅੱਛਾ, ਪੁਲਿਸ ਮੌਕੇ ਤੇ ਪਹੁੰਚ ਗਈ ਹੈ?
ਹਾਂ, ਪੁਲਿਸ ਵਾਲੇ ਆ ਗਏ ਨੇ ਜੀ, ਆਪਣੀ ਕਾਰਵਾਈ ਹੁਣ ਦੇਖਦੇ ਆ ਹੁਣ ਕੀ ਕਰਕੇ ਦਿੰਦੇ ਨੇ ਸਾਨੂੰ ਕਾਰਵਾਈ।
ਦਿੱਤੀ ਹੈ ਵੀ ਕਿੰਨੇ ਅਸੀਂ ਵੇਟਰ ਪੈਲਸ ਵੱਲੋਂ ਲੱਗੇ ਹੋਏ ਔਰ
ਕੁਛ ਨਹੀਂ ਜੀ, ਉਹ ਅਜੇ ਹਵਾ ਦੇ ਵਿੱਚ ਹੀ ਸਾਰੀਆਂ ਗੱਲਾਂ ਉਹਨਾਂ ਦੀਆਂ ਚੱਲਦੀਆਂ ਪਈਆਂ ਨੇ ਕਿ ਅਸੀਂ ਤੁਹਾਨੂੰ ਹੁਣੇ ਸਾਰੀ ਫੁਟੇਜ ਪ੍ਰੋਵਾਈਡ ਕਰਵਾਉਂਦੇ ਆ, ਇਹ ਕਰਨੇ ਆ, ਉਹ ਕਰਨੇ, ਪਰ ਅਜੇ ਤੱਕ ਸਾਨੂੰ ਇਸ ਗੱਲ ਨੂੰ ਲਗਭਗ 1 ਘੰਟੇ ਤੋਂ ਉੱਪਰ ਹੋ ਗਿਆ ਜੀ, 1 ਘੰਟੇ ਤੋਂ ਉੱਪਰ, ਲੁਧਿਆਣਾ ਪੱਖੋਵਾਲ ਰੋਡ ਦੇ ਵਿੱਚ।
ਦੇਖੋ ਜੀ, ਮੇਰੇ ਨਾ ਪਰਿਵਾਰਿਕ ਇੱਕ ਫੰਕਸ਼ਨ ਸੀਗਾ। ਗੇਟ ਉਦੋਂ ਤੱਕ ਨਹੀਂ ਪਾਰ ਕਰਾਂਗੇ ਜਦ ਤੱਕ ਕਿ ਉਹ ਚੋਰ ਇੱਥੇ ਲੱਭੇਗਾ ਨਹੀਂ। ਗੱਲ ਕਹਿੰਦੇ ਕਿ ਨਾ ਇਹ 302 ਤੋਂ ਵੀ ਵੱਡਾ ਗੁਨਾਹ ਹੈ, ਜੋ ਕਿ ਕਹਿੰਦੇ ਸੀ ਸਾਡਾ ਵੇਟਰ ਹੀ ਹੈ ਨਹੀਂ।
ਅਸੀਂ ਉਹਨਾਂ ਨੂੰ ਕਿਹਾ ਕਿ ਵੀ ਅਸੀਂ ਹਾਰਡ ਡਿਸਕ ਲਿਆਨੇ ਕਿ ਵੀ ਪੁਰਾਣੇ 25 30 ਦਿਨ, 20 ਦਿਨ ਜਿੰਨਾ ਵੀ ਡਾਟਾ ਹੈ ਵੀ ਉਹਦਾ ਕਾਪੀ ਕਰਾ ਦਿਓ, ਵੀ ਜੇ ਉਹ ਕਾਪੀ ਦੇ ਵਿੱਚ ਉਹ ਬੰਦਾ ਲੱਭ ਗਿਆ ਤੇ ਉਹਦਾ ਰਿਸਪੌਂਸਿਬਲ ਕੌਣ ਹੋਇਆ? ਇਹ ਤੁਸੀਂ ਵੀ ਜਾਣਦੇ ਹੋ ਤੇ ਜਿਹੜੀ ਵੀ ਜਨਤਾ ਤੁਹਾਡੇ ਸਰੋਤੇ ਨੇ, ਜਿਹੜੇ ਵੀ ਚੈਨਲ ਨਾਲ ਦੇਖ ਰਹੇ ਨੇ, ਉਹ ਵੀ ਜਾਣਦੇ ਨੇ। ਬੜਾ ਰੈਪੂਟੇਡ।
ਮੇਰਾ ਨਾਮ ਪਾਰਿਕ ਸ਼ਰਮਾ ਹੈ ਜੀ।
ਅੱਜ ਕੀ ਕਹਿਣਾ ਚਾਹੋਗੇ?
ਤੇ ਇਹ ਸਾਡਾ ਬਹੁਤ ਪਰਿਵਾਰਿਕ ਫੰਕਸ਼ਨ ਸੀਗਾ ਇੱਕ, ਤੇ ਇਹ ਸਿਰਫ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਨੈਗਲੀਜੈਂਸ ਹੈਗੀ ਹੈ, ਇਹ ਪੈਲਸ ਦੀ ਹੈ।
ਐਬਸੋਲੂਟਲੀ।
ਦੇਖੋ, ਸਿਕਿਉਰਿਟੀ ਗਾਰਡ ਗੇਟ ਤੇ ਖੜੇ ਨੇ, ਐਂਟਰੀ ਤੇ ਬਾਊਂਸਰਸ ਖੜੇ ਨੇ, ਹਰ ਇੱਕ ਬੰਦਾ ਵੈਰੀਫਾਈਡ ਹੈ, ਕੌਣ ਡੀਜੇ ਵਾਲਾ ਵਾ, ਕੌਣ ਵੇਟਰ ਹੈ। ਇੱਕ ਵੇਟਰ ਡਰੈਸ ਜੇ ਕੋਈ ਬੰਦਾ ਅੰਦਰ ਆ ਰਿਹਾ ਹੈ ਤਾਂ ਉਹ ਜ਼ਿੰਮੇਵਾਰੀ ਇਹਨਾਂ ਦੀ ਬਣਦੀ ਹੈ।
ਮੈਂ ਸਟਰਲਿੰਗ ਦੇ ਵਿੱਚ ਐਜ਼ ਅ ਜਨਰਲ ਮੈਨੇਜਰ ਦੀ ਰਿਸਪੌਂਸਿਬਿਲਟੀ ਨਿਭਾ ਰਿਹਾ। ਕੁਝ ਮੰਥ ਪਹਿਲਾਂ ਸਾਡੇ ਕੋਲ ਅੱਜ ਦਾ ਜਿਹੜਾ ਫੰਕਸ਼ਨ ਸੀਗਾ, ਉਹ ਸ਼ਗਨ ਸੈਰੇਮਨੀ ਦਾ ਸਾਡੇ ਕੋਲ ਬੁੱਕ ਹੋਇਆ ਸੀਗਾ ਪਾਰਸ ਜੁਐਲਰ ਵਾਲਿਆਂ ਦਾ, ਠੀਕ ਹੈ ਜੀ, ਮਾਡਲ ਟਾਊਨ ਦੇ ਰਹਿਣ ਵਾਲੇ ਨੇ ਉਹ। ਹੁਣ ਕੋਇਨਸੀਡੈਂਸ ਇਹ ਹੋਇਆ ਵੀ ਚੱਲਦੇ ਫੰਕਸ਼ਨ ਦੇ ਵਿੱਚ ਉਹਨਾਂ ਨੇ ਆਪਣਾ ਗੋਲਡ ਦਾ ਸਮਾਨ XYZ ਕਿਤੇ ਵੀ ਰੱਖਤਾ, ਰਾਈਟ? ਹੁਣ ਉੱਥੇ ਜਦੋਂ ਅਸੀਂ ਕੈਮਰੇ ਆਇਡੈਂਟੀਫਾਈ ਕੀਤੇ ਜਾਂ ਸਾਰੀਆਂ ਚੀਜ਼ਾਂ ਆਇਡੈਂਟੀਫਾਈ ਕੀਤੀਆਂ, ਅਸੀਂ ਆਪਣੇ ਪੂਰੇ ਰਿਜ਼ੋਰਟ ਦਾ ਰਾਉਂਡ ਅਪ ਕੀਤਾ, ਸਾਨੂੰ ਇਦਾਂ ਦਾ ਕੋਈ ਵੀ ਸਬੂਤ ਨਹੀਂ ਮਿਲਿਆ ਕਿ ਸਟਰਲਿੰਗ ਦੀ ਕੋਈ ਵੀ ਕਿਸੇ ਪ੍ਰਕਾਰ ਦੀ ਵੀ ਗਲਤੀ ਹੈ। ਦੂਸਰਾ ਪੁਆਇੰਟ ਇਹ ਹੈ ਜੀ, ਜਦੋਂ ਵੀ ਇਹ ਚੀਜ਼ਾਂ ਸਾਰੀਆਂ ਆਇਡੈਂਟੀਫਾਈ ਹੋਈਆਂ, ਅਸੀਂ ਜਿੰਨੇ ਵੀ ਸਾਡੀ ਮਾਰਨਿੰਗ ਦੇ ਵਿੱਚ ਟੀਮ ਆਈ ਸੀ, ਜਿੰਨੇ ਵੀ ਅਸੀਂ ਕੈਪਟਨ ਰਾਉਂਡ ਅਪ ਕੀਤੇ ਸੀ, ਜਿੰਨੇ ਵੀ ਵੇਟਰ ਅਸੀਂ ਰਾਉਂਡ ਅਪ ਕੀਤੇ ਸੀ, ਉਹਨਾਂ ਦੀ ਕਾਊਂਟਿੰਗ ਅਸੀਂ ਦੁਬਾਰਾ ਸ਼ੁਰੂ ਕੀਤੀ ਵੀ ਕਿਸੇ ਦਾ ਕੋਈ ਬੰਦਾ ਮਿਸ ਤਾਂ ਨਹੀਂ ਹੈ। ਅਸੀਂ ਉਹ ਜਿੱਦਾਂ ਹੀ ਅਸੀਂ ਸਾਡੇ ਕੋਲ ਮਾਰਨਿੰਗ ਸਾਰੀ ਰਿਪੋਰਟ ਹੈ, ਕਿਹੜਾ ਕਿਹੜਾ ਬੰਦਾ ਕਿਹੜੇ ਕਿਹੜੇ ਜਗ੍ਹਾ ਤੋਂ ਅਸੀਂ ਬੁਲਾਇਆ ਹੈ, ਉੱਥੇ ਜਾਣ ਲੱਗੇ ਉਹ ਸਾਰਾ ਬੰਦਾ ਬਕਾਇਦਾ ਹੁਣ ਇਸ ਟਾਈਮ ਅਵੇਲੇਬਲ ਆ। ਅਸੀਂ ਪੂਰੇ ਰਿਜ਼ੋਰਟ, ਪੂਰਾ ਸਟਰਲਿੰਗ ਰਿਜ਼ੋਰਟ ਇਸ ਪਰਿਵਾਰ ਦੇ ਨਾਲ ਹਰ ਤਰੀਕੇ, ਹਰ ਪੱਲੋਂ, ਹਰ ਪੱਖੋਂ ਅੱਧੀ ਰਾਤ ਤੋਂ ਲੈ ਕੇ ਜਦੋਂ ਤੱਕ ਇਹ ਕਹਿਣਗੇ ਅਸੀਂ ਖੜੇ ਆ।
ਅੱਛਾ ਸਰ, ਇੱਕ
ਅੱਜ ਤੱਕ ਇਦਾਂ ਹੋਇਆ ਨਹੀਂ ਵੀ ਸਟਰਲਿੰਗ ਕਿਸੇ ਦੇ ਨਾਲ ਸਹੀ ਪੱਖੋਂ ਨਹੀਂ ਖੜਿਆ। ਤੁਸੀਂ ਕਹੋਗੇ ਇੱਕ ਮਹੀਨਾ, ਇੱਕ ਸਾਲ, ਜਦੋਂ ਤੱਕ ਸਾਡੇ ਗੈਸਟ ਦੀ ਸੈਟੀਸਫੈਕਸ਼ਨ ਨਹੀਂ ਹੁੰਦੀ, ਸਟਰਲਿੰਗ ਉਦੋਂ ਤੱਕ ਉਹਦੇ ਨਾਲ ਖੜਾ।